ਮਿੱਤਰੋ, ਮੈਂ ਨਾ ਆਹ ਤੇਲੇ ਚੇਪੇ ਤੋਂ ਕਦੇ ਨਹੀਂ ਡਰਿਆ ਤੇ ਆਪਣੀ ਕਣਕ ਦੇ ਉੱਪਰ ਅੱਜ ਤੱਕ ਇਸ ਵਾਰ ਵੀ ਮੈਂ ਸਪਰੇਅ ਨਹੀਂ ਕੀਤੀ। ਹਲੇ ਤੱਕ ਇੱਕ ਵੀ ਸਪਰੇਅ ਮੈਂ ਕਣਕ ਦੇ ਉੱਪਰ ਆਹ ਤੇਲੇ ਚੇਪੇ ਵਾਲੀ ਨਹੀਂ ਕੀਤੀ ਤੇ ਨਾ ਹੀ ਆਉਣ ਵਾਲੇ ਸਮੇਂ ਦੇ ਵਿੱਚ ਕਰੂੰਗਾ, ਕਿਉਂਕਿ ਮੈਨੂੰ ਇਸ ਤੋਂ ਡਰ ਹੀ ਨਹੀਂ ਲੱਗਦਾ ਯਾਰ। ਇੱਕ ਗੱਲ ਹੋਰ, ਮੈਂ ਕਦੇ ਕਣਕ ਦੀ ਬੱਲੀ ਦੇ ਵਿੱਚ ਦੇਖਿਆ ਹੀ ਨਹੀਂ ਵੀ ਕਿੰਨੇ ਕੁ ਤੇਲੇ ਚੇਪੇ ਦਾਣੇ ਆ, ਕਿੰਨਾ ਕੁ ਹਮਲਾ ਹੋ ਗਿਆ। ਕਿਉਂ? ਜਦੋਂ ਸਪਰੇਅ ਹੀ ਨਹੀਂ ਕਰਨੀ। ਹੁਣ ਜਿਹੜੇ ਆਪਾਂ ਪਿੰਡ ਹੀ ਨਹੀਂ ਜਾਣਾ, ਉਹਦਾ ਰਾਹ ਪੁੱਛ ਕੇ ਕੀ ਕਰਨਾ? ਤਾਂ ਕਰਕੇ ਦੋਸਤੋ ਮੈਂ ਕਦੇ ਸਪਰੇਅ ਨਹੀਂ ਕੀਤੀ, ਮੈਨੂੰ ਭੋਰਾ ਵੀ ਡਰ ਨਹੀਂ ਲੱਗਦਾ। ਤੇ ਆਹ ਤੇਲੇ ਚੇਪੇ ਕਰਕੇ ਕਦੇ ਵੀ ਮੇਰੀ ਕਣਕ ਦਾ ਝਾੜ ਨਹੀਂ ਘਟਿਆ। ਦੋਸਤੋ, ਮੈਂ ਇੱਕ ਵੀ ਸਪਰੇਅ ਨਹੀਂ ਕਰਦਾ ਤੇ ਮੇਰੀ ਕਣਕ ਦਾ ਝਾੜ ਬੰਪਰ ਆਉਂਦਾ ਗਾ। ਹੁਣ ਮੇਰੀ ਕਣਕ ਦਾ ਝਾੜ ਕਦੋਂ ਘਟਿਆ? ਆਹ ਮੌਸਮ ਕਰਕੇ, ਜਦੋਂ ਪਿਛਲੀ ਵਾਰ ਗੜੇ ਪਏ ਤੇ ਇਸ ਵਾਰ ਵੀ ਗੜੇ ਪਏ ਆ, ਦੇਖਦੇ ਹਾਂ ਕਿੰਨਾ ਕੁ ਝਾੜ ਆਉਂਦਾ। ਵੈਸੇ ਝਾੜ ਮੇਰਾ ਪਿਛਲੀ ਵਾਰ ਵੀ ਬਹੁਤ ਵਧੀਆ ਆਇਆ ਸੀ, 19-21 ਦਾ ਹੀ ਅੰਤਰ ਪਿਆ ਸੀ, ਪਰੰਤੂ ਗੜਿਆਂ ਕਰਕੇ ਕੁਛ ਨਾ ਕੁਛ ਤਾਂ ਫਰਕ ਪੈਂਦਾ ਹੀ ਆ, ਇੰਨਾ ਕੁ ਤਾਂ ਆਪਾਂ ਨੂੰ ਪਤਾ ਹੀ ਆ। ਪਰ ਆਹ ਤੇਲੇ ਚੇਪੇ ਕਰਕੇ ਮੇਰਾ ਕਦੇ ਵੀ ਝਾੜ ਨਹੀਂ ਘਟਿਆ। ਤਾਂ ਦੋਸਤੋ, ਇਹ ਮੇਰੇ ਖੇਤਾਂ ਦਾ ਮੇਰਾ ਤਜਰਬਾ ਤੇ ਇਸ ਲਈ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਸਪਰੇਅ ਨਾ ਕਰੋ। ਹੋ ਸਕਦਾ ਤੁਹਾਡੇ ਏਰੀਏ ਦੇ ਵਿੱਚ ਇਸਦਾ ਅਟੈਕ ਬਹੁਤ ਜ਼ਿਆਦਾ ਹੁੰਦਾ ਹੋਵੇ ਤੇ ਤੁਹਾਡੇ ਨੁਕਸਾਨ ਵੀ ਕਰਦਾ ਹੋਵੇ। ਮੈਨੂੰ ਤਾਂ ਮੇਰੇ ਖੇਤਾਂ ਦਾ ਪਤਾ ਕਿ ਮੈਂ ਅੱਜ ਤੱਕ ਕੋਈ ਵੀ ਸਪਰੇਅ ਨਹੀਂ ਕੀਤੀ ਤੇ ਮੇਰੇ ਕਦੇ ਵੀ ਇਸ ਤੇਲੇ ਚੇਪੇ ਕਰਕੇ ਨੁਕਸਾਨ ਨਹੀਂ ਹੋਇਆ। ਇਸ ਕਰਕੇ ਦੋਸਤੋ, ਜੇਕਰ ਤੁਸੀਂ ਸਪਰੇਅ ਕਰਨੀ ਵੀ ਆ ਤਾਂ ਪਹਿਲੀ ਗੱਲ ਸੁਣੋ, ਮੈਂ ਪਹਿਲਾਂ ਵੀ ਇੱਕ ਵੀਡੀਓ ਤੇਲੇ ਚੇਪੇ ਉੱਪਰ ਪਾ ਚੁੱਕਿਆ ਗਾ ਕਿ ਇਹ ਬਾਹਰ ਵੱਲੋਂ ਅਟੈਕ ਕਰਦਾ। ਬਾਹਰ ਵੱਲੋਂ ਦਾ ਮਤਲਬ ਕਿ ਕਦੇ ਵੀ ਇਹ ਆਪਣੇ ਕਣਕ ਦੇ ਖੇਤ ਦੇ ਵਿਚਾਲੋਂ ਸ਼ੁਰੂ ਨਹੀਂ ਹੁੰਦਾ, ਸਾਈਡਾਂ ਤੋਂ ਹੀ ਹਮਲਾ ਕਰੂਗਾ। ਇਸ ਕਰਕੇ ਜਦੋਂ ਵੀ ਆਪਾਂ ਵੱਟਾਂ 'ਤੇ ਜਾਂਦੇ ਹਾਂ, ਆਪਾਂ ਨੂੰ ਲੱਗਦਾ ਤੇਲੇ ਨੇ ਹਮਲਾ ਕਰਤਾ, ਕਿਉਂ ਨਾ ਹੁਣ ਸਪਰੇਅ ਕਰੀ ਜਾਵੇ। ਤਾਂ ਜਦੋਂ ਇਹ ਸ਼ੁਰੂਆਤ ਕਰਦਾ ਤਾਂ ਇਸ ਨੂੰ ਸ਼ੁਰੂਆਤ ਕਰਨ ਤੋਂ ਪਹਿਲਾਂ ਹੀ ਆਪਾਂ ਨੱਪ ਲੈਣਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਹਾਂ ਹੁਣ ਤੇਲਾ ਹੈਗਾ ਬਾਹਰਲੇ ਪਾਸੇ, ਆਪਾਂ ਕੀ ਕਰਨਾ, ਖੇਤ ਦੇ ਅੰਦਰ ਜਾ ਕੇ ਵੇਖਣਾ। ਤੁਹਾਨੂੰ ਲੱਗੂਗਾ ਕਿ ਅੰਦਰ ਤਾਂ ਤੇਲਾ ਹੈ ਨਹੀਂ, ਇਹ ਤਾਂ ਬਾਹਰ ਬਾਹਰ ਹੀ ਆ। ਤਾਂ ਆਪਾਂ ਖੇਤ ਦੇ ਚਾਰੋਂ ਤਰਫ ਇੱਕ ਢੋਲਕੀ ਲੈ ਲੈਣੀ, ਉਹ 'ਚ ਸਪਰੇਅ ਪਾ ਲੈਣੀ ਹੈ ਤੇਲੇ ਚੇਪੇ ਵਾਲੀ ਤੇ ਚਾਰੋਂ ਤਰਫ ਇੱਕ ਸਪਰੇਅ ਕਰ ਦੇਣੀ ਆ। ਆਪਾਂ ਖੇਤ ਦੇ ਵਿੱਚ ਨਹੀਂ ਵੜਨਾ, ਪਰ ਸਾਈਡਾਂ ਸਾਈਡਾਂ ਸਪਰੇਅ ਕਰ ਦੇਣੀ ਆ, ਜਿਹਦੇ ਕਰਕੇ ਤੁਹਾਡੀ ਕਣਕ ਦੇ ਉੱਪਰ ਤੇਲੇ ਚੇਪੇ ਦਾ ਅਟੈਕ ਨਹੀਂ ਹੁੰਦਾ ਤੇ ਮਾੜਾ ਮੋਟਾ ਤੇਲਾ ਇਹ ਚੇਪਾ ਕੁਛ ਕਰਦਾ ਵੀ ਨਹੀਂ। ਜੇਕਰ ਇੱਕ ਬੱਲੀ ਦੇ ਵਿੱਚ 5-6 ਦਾਣੇ ਤੇਲੇ ਚੇਪੇ ਦੇ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਜੇਕਰ ਇਸ ਤੋਂ ਘੱਟ ਆ ਤਾਂ ਡਰੋ ਨਾ, ਕੋਈ ਚੱਕਰ ਨਹੀਂ, ਕੁਛ ਨਹੀਂ ਕਰਦਾ ਇਹ। ਹੁਣ ਆਪਣੇ ਕਿਸਾਨ ਵੀਰ ਇੱਕ ਗਲਤੀ ਹੋਰ ਕਰਦੇ ਆ, ਮਹਿੰਗੀ ਤੋਂ ਮਹਿੰਗੀ ਸਪਰੇਅ ਕਰਨਗੇ। ਦੋਸਤੋ, ਇਹ ਐਡਾ ਮਰੀਅਲ ਜਿਹਾ ਹੁੰਦਾ ਨਾ ਚੇਪਾ, ਤੁਸੀਂ ਹਲਕੀ ਤੋਂ ਹਲਕੀ ਕਮਜ਼ੋਰ ਦੀ ਸਪਰੇਅ ਕਰ ਦਿਓ, ਉਸ ਨਾਲ ਵੀ ਮਰ ਜਾਵੇਗਾ। ਤਾਂ ਦੋਸਤੋ, ਇਸ ਕਰਕੇ ਆਪਾਂ ਨੂੰ ਬਹੁਤਾ ਜ਼ਿਆਦਾ ਖਰਚਾ ਕਰਨ ਦੀ ਲੋੜ ਨਹੀਂ। ਮੈਂ ਉਮੀਦ ਕਰਦਾ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਚੁੱਕਿਆ ਹੋਵੇਗਾ। ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਇਹੀ ਗੱਲ ਕੀਤੀ ਸੀ ਕਿ ਜੇਕਰ ਤੇਲੇ ਚੇਪੇ ਦੇ ਇੱਕ ਬੱਲੀ ਦੇ ਵਿੱਚ 5 ਦਾਣਿਆਂ ਤੋਂ ਵੱਧ ਸੰਖਿਆ ਤਾਂ ਹੀ ਆਪਾਂ ਸਪਰੇਅ ਕਰਨੀ ਆ, ਨਹੀਂ ਕੋਈ ਲੋੜ ਨਹੀਂ।